ਅੱਜ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਇਹ ਲਾਡੋਵਾਲ ਟੋਲ ਪਲਾਜ਼ੇ ਨੂੰ ਫ੍ਰੀ ਕਰਾਉਣ ਜਾ ਰਹੀਆਂ ਨੇ। ਇਸ ਦੀਆਂ ਤਸਵੀਰਾਂ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਤੋਂ ਹੈ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ ਹੈ ਅਤੇ ਦੁਆਬਾ ਕਿਸਾਨ ਯੂਨੀਅਨ ਹੈ, ਕਿਉਂਕਿ ਇੱਕ ਪਾਸੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਪੰਜਾਬ ਭਰ ਦੇ ਵਿੱਚ, ਉਹ ਟਰੈਕਟਰ ਮਾਰਚ ਦਾ ਵੀ ਚੱਲ ਰਿਹਾ, ਪਰ ਇਹ ਕਿਸਾਨ ਜਥੇਬੰਦੀਆਂ ਇੱਥੇ ਟੋਲ ਪਲਾਜ਼ਾ ਫ੍ਰੀ ਕਰਾਉਣ ਆਏ ਨੇ, ਕਿਉਂਕਿ ਚਿੱਪ ਵਾਲੇ ਮੀਟਰਾਂ ਦੇ ਖਿਲਾਫ ਵੀ ਰੋਸ ਪਿਛਲੇ ਦਿਨਾਂ 'ਚ ਵੇਖਣ ਨੂੰ ਮਿਲਿਆ ਔਰ ਨਾਲ ਹੀ ਜਿਹੜੀ ਰਾਹੋਂ ਰੋਡ ਹੈ, ਪਿੰਡਾਂ ਦੀਆਂ ਜਿਹੜੀਆਂ ਸੜਕਾਂ ਨੇ ਉਹ ਟੁੱਟੀਆਂ ਹੋਈਆਂ ਨੇ ਔਰ ਇਹ ਪੰਜਾਬ ਸਰਕਾਰ ਦੇ ਖਿਲਾਫ ਕਿਸਾਨਾਂ ਨੇ ਮੋਰਚਾ ਖੋਲ੍ਹਿਆ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ। ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾ ਦਿੱਤਾ ਗਿਆ। ਸਿੱਧੀਆਂ ਤਸਵੀਰਾਂ ਨੇ ਲੁਧਿਆਣਾ ਦਾ ਲਾਡੋਵਾਲ ਟੋਲ ਪਲਾਜ਼ਾ, ਜਿਹੜਾ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ, ਔਰ ਕਿਸਾਨ ਕਈ ਵਾਰ ਇਹਨਾਂ ਲਾਡੋਵਾਲ ਟੋਲ ਪਲਾਜ਼ਾ ਤੇ ਧਰਨੇ ਤੇ ਬੈਠਦੇ ਰਹਿੰਦੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਪਰ ਅੱਜ ਪੰਜਾਬ ਸਰਕਾਰ ਦੇ ਖਿਲਾਫ ਇਹ ਹੱਲਾ ਬੋਲਿਆ ਜਾ ਰਿਹਾ ਕਿਸਾਨਾਂ ਵੱਲੋਂ ਔਰ ਟਰੈਕਟਰਾਂ ਤੇ ਸਵਾਰ ਹੋ ਕੇ ਇਹ ਕਿਸਾਨ ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਪਹੁੰਚੇ ਨੇ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਆਗੂ। ਭਾਰੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾ ਦਿੱਤਾ ਔਰ ਇਹ ਕਿਸਾਨਾਂ ਦਾ ਆਖਣਾ ਹੈ ਕਿ ਅਣਮਿੱਥੇ ਸਮੇਂ ਦੇ ਲਈ ਇਹ ਇਸੇ ਤਰ੍ਹਾਂ ਟੋਲ ਪਲਾਜ਼ੇ ਤੇ ਬੈਠਣਗੇ ਜਦ ਤੱਕ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਕਈ ਤਰ੍ਹਾਂ ਦੀਆਂ ਮੰਗਾਂ ਨੇ, ਅਸੀਂ ਕਿਸਾਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦਾ ਕੀ ਆਖਣਾ ਹੈ, ਕਿਹੜੀਆਂ-ਕਿਹੜੀਆਂ ਮੰਗਾਂ ਨੂੰ ਲੈ ਕੇ ਇਹਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਅੱਜ ਫ੍ਰੀ ਕਰਵਾਇਆ। ਸੋ ਇਹ ਜਿੰਨੇ ਵੀ ਬੈਰੀਅਰ ਨੇ ਉਹ ਸਾਰੇ ਚੁਕਵਾ ਦਿੱਤੇ ਗਏ ਨੇ ਔਰ ਜਿਹੜੇ ਕਿਸਾਨ ਜਥੇਬੰਦੀਆਂ ਦੇ ਆਗੂ ਹੈ ਉਹ ਮੇਰੇ ਨਾਲ ਨੇ। ਅੱਜ ਤੁਸੀਂ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਾਇਆ, ਕੀ ਮੰਗਾਂ ਕੀ ਨੇ?
ਸਾਡੀਆਂ ਤਿੰਨ ਮੰਗਾਂ ਹੈ ਜੀ। ਇੱਕ ਤਾਂ ਹੈਗਾ ਸਾਡਾ ਰਾਹੋਂ ਰੋਡ, ਦੂਜਾ ਸਾਡਾ ਸਸਰਾਲੀ ਵਾਲਾ ਬੰਨ੍ਹ ਆ ਔਰ ਤੀਜੀ ਰੇਹੜੀਆਂ ਫੜੀਆਂ ਜੀ। ਔਰ ਅਸੀਂ ਹਰ ਵਾਰੀ ਇਹ ਲੈਟਰ ਇਹਨਾਂ ਨੂੰ ਦੇ ਚੁੱਕੇ ਆ ਸਰਕਾਰਾਂ ਨੂੰ ਕਿ ਸਾਡੇ ਬੰਨ੍ਹ ਪੱਕੇ ਕਰ ਦਿਓ, ਪਰ ਨਹੀਂ ਕਰ ਰਹੀਆਂ ਹੈਗੀਆਂ। ਸਾਨੂੰ ਹਰ ਟਾਈਮ ਇਹ ਇੱਕ ਡੇਟ ਦੇ ਦਿੰਦੀ ਆ, ਅੱਜ ਵੀਹ ਤਰੀਕ ਲੈ ਲਓ, ਅੱਜ ਦਸ ਤਰੀਕ ਲੈ ਲਓ, ਫਿਰ ਇਹਨਾਂ ਨੇ ਪੰਦਰਾਂ ਤਰੀਕ ਦੇ ਦਿੱਤੀ ਆ। ਹੁਣ ਜਦੋਂ ਅਸੀਂ ਇਹ ਟੋਲ ਦੀ ਕਾਲ ਦਿੱਤੀ ਆ ਤੇ ਮੰਤਰੀ ਸਾਹਿਬ ਦਾ ਵੀ ਨਾਲੇ ਬਿਆਨ ਆਂਦਾ ਕਿ ਉਨੱਤੀ ਤਰੀਕ ਨੂੰ ਟੋਲ ਲੱਗ ਜਾ, ਇਹ ਟੈਂਡਰ ਲੱਗ ਜਾਣਾ ਵਾ। ਸੋ ਅਸੀਂ ਇਹ ਪੁੱਛਣਾ ਚਾਹੁੰਦੇ ਵੀ ਟੈਂਡਰ ਲੱਗਿਆ ਕਿ ਨਹੀਂ ਲੱਗਿਆ, ਸਾਨੂੰ ਇਹ ਕਨਫਰਮ ਕਰਨ ਪੂਰਾ ਕਦੋਂ ਕੰਮ ਚਲਾਣਾ, ਓਨਾ ਚਿਰ ਅਸੀਂ ਟੋਲ ਫ੍ਰੀ ਕਰਾਂਗੇ ਜੀ। ਬਿਲਕੁਲ ਜੀ।
ਸੋ ਇਹ ਇਹ ਜਿਹੜੀਆਂ ਤਸਵੀਰਾਂ ਨੇ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ੇ ਦੀਆਂ ਨੇ, ਜਿੱਥੇ ਕਿਸਾਨਾਂ ਨੇ ਲਾਡੋਵਾਲ ਟੋਲ ਪਲਾਜ਼ਾ ਫ੍ਰੀ ਕਰਵਾਇਆ ਔਰ ਇਹ ਮੰਗਾਂ ਚਾਹੇ ਰਾਹੋਂ ਰੋਡ ਦੀਆਂ ਸੜਕਾਂ ਹੋਣ ਲੁਧਿਆਣੇ ਦੀਆਂ ਪਿੰਡਾਂ ਦੀਆਂ, ਚਾਹੇ ਉਹ ਬੰਨ ਹੋਣ ਜਿਹੜੇ ਸਤਲੁਜ ਦਰਿਆ ਦੇ ਬੰਨ ਹੈ ਉਹਨਾਂ ਨੂੰ ਪੱਕਾ ਕਰਨ ਦੇ ਲਈ, ਔਰ ਪਿਛਲੇ ਦਿਨਾਂ ਦੇ ਵਿੱਚ ਵੀ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਨੇ ਇਹ ਪ੍ਰਦਰਸ਼ਨ ਕੀਤਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ। ਔਰ ਮੇਰੇ ਨਾਲ ਦਿਲਬਾਗ ਸਿੰਘ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਪ੍ਰਧਾਨ। ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ, ਇਹ ਅਣਮਿੱਥੇ ਸਮੇਂ ਦੇ ਲਈ ਹੈ ਕਿ ਥੋੜੀ ਦੇਰ ਦੇ ਲਈ ਹੈ?
ਨਹੀਂ, ਇਹ ਅਜੇ ਫਿਲਹਾਲ ਤੇ ਅਣਮਿੱਥੇ ਸਮੇਂ ਲਈ ਆ। ਬਾਕੀ ਸਾਡੀ ਮੀਟਿੰਗ ਤੋਂ ਬਾਅਦ ਚ ਜੋ ਫੈਸਲਾ ਹੋਊਗਾ, ਜੋ ਲੋਕਾਂ ਦਾ ਫੈਸਲਾ ਹੋਊਗਾ, ਕੰਮ ਹੋ ਰਿਹਾ ਕਿ ਨਹੀਂ ਹੋ ਰਿਹਾ, ਇਹਦੇ ਤੇ ਡਿਪੈਂਡ ਕਰਦਾ।
ਕੀ ਕੀ ਮੰਗਾਂ ਨੇ? ਇੱਕ ਪਾਸੇ ਕਈ ਕਿਸਾਨ ਜਥੇਬੰਦੀਆਂ ਟਰੈਕਟਰ ਮਾਰਚ ਕੱਢ ਰਹੀਆਂ ਨੇ, ਛੱਬੀ ਜਨਵਰੀ ਦਾ ਦਿਹਾੜਾ ਗਣਤੰਤਰ ਦਿਵਸ, ਔਰ ਦੂਜੇ ਪਾਸੇ ਤੁਸੀਂ ਇਹ ਮੋਰਚਾ ਲਾਇਆ ਟੋਲ ਪਲਾਜ਼ੇ ਤੇ।
ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ, ਪਰ ਇਹਨਾਂ ਨੂੰ ਪੁੱਛੋ ਵੀ ਸੰਵਿਧਾਨ ਦੇ ਦਾਇਰੇ 'ਚ ਕੰਮ ਕਿਹੜਾ ਕਰ ਰਹੇ ਨੇ। ਇਹਨਾਂ ਨੇ ਸੰਵਿਧਾਨ ਨੂੰ ਪਾਸੇ ਕਰਤਾ, ਇਹਨਾਂ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ ਪਈਆਂ ਨੇ। ਅੱਜ ਤਾਂ ਲੋਕ ਸੜਕਾਂ ਤੇ ਨੇ, ਕੋਈ ਕੰਮ ਨਹੀਂ ਸਰਕਾਰ ਕਰ ਰਹੀ। ਸਭ ਤੋਂ ਨਿਕੰਮੀ ਸਰਕਾਰ ਆ ਜਿਹੜੀ ਉਹ ਆਮ ਆਦਮੀ ਦੀ, ਤੇ ਉਹ ਤੋਂ ਨਿਕੰਮੀ ਸਰਕਾਰ ਆ ਬੀਜੇਪੀ ਦੀ। ਇਹ ਦੋਨੇ ਸਰਕਾਰਾਂ ਨਿਕੰਮੀਆਂ ਨੇ, ਇਸ ਕਰਕੇ ਲੋਕ ਅੱਜ ਪੂਰਾ ਭਾਰਤ ਸੜਕਾਂ ਤੇ ਆ।
ਕੀ ਮੰਗਾਂ ਕੀ ਕੀ ਨੇ?
ਮੰਗਾਂ ਸਾਡੀਆਂ ਤੇ ਜਿਹੜੀਆਂ ਲੋਕਲ ਮੰਗਾਂ ਨੇ, ਉਹ ਤੇ ਇੱਕ ਸਸਰਾਲੀ ਬੰਨ੍ਹ ਆ ਤੇ ਇੱਕ ਸਾਡਾ ਰਾਹੋਂ ਰੋਡ ਆ। ਦੂਜੇ ਜਿਹੜੇ ਟਰੈਕਟਰ ਨਿਕਲੇ ਨੇ, ਉਹ ਬਿਜਲੀ ਸੋਧ ਬਿੱਲ ਤੇ ਲੈ ਕੇ ਨਿਕਲੇ ਨੇ। ਸਾਡੀ ਐਮਐਸਪੀ ਦਾ ਗਰੰਟੀ ਕਾਨੂੰਨ ਆ, ਕਿਸਾਨਾਂ ਦੀ ਕਰਜ਼ਾ ਮਾਫੀ ਆ, ਤੇ ਇੱਕ ਆ ਨਰੇਗਾ, ਜਿਹੜੀ ਇਹਨਾਂ ਨੇ ਨਰੇਗਾ ਦਾ ਨਾਂ ਬਦਲ ਕੇ ਜੀ ਰਾਮ ਜੀ ਰੱਖ ਦਿੱਤਾ, ਉਹ ਉਹਦੇ ਤੇ ਜਿਹੜਾ ਉਹਦਾ ਵਿਚਲਾ ਮਖੌਟਾ ਸਾਰਾ ਬਦਲ ਕੇ ਉਹਨੂੰ ਬੰਦ ਕਰਨ ਦੇ ਚੱਕਰ ਦੇ ਵਿੱਚ ਜਿਹੜਾ ਇਹ ਉਹਦੇ ਵਿਰੋਧ ਦੇ ਵਿੱਚ ਆ ਸਾਰੀ ਦੁਨੀਆ ਸੜਕਾਂ ਤੇ ਆ।
ਅੱਛਾ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੋਰਚਾ ਇਸੇ ਤਰ੍ਹਾਂ ਰਹੇਗਾ ਟੋਲ ਲਾਡੋਵਾਲ ਟੋਲ ਪਲਾਜ਼ੇ ਤੇ?
ਬਿਲਕੁਲ ਜੀ, ਅਸੀਂ ਇਹ ਮੀਟਿੰਗ ਦੇਖਦੇ ਹਾਂ, ਜਿਸ ਤਰ੍ਹਾਂ ਮੀਟਿੰਗ ਹੋਏਗੀ, ਸਾਡਾ ਡਿਸੀਜਨ ਹੋਏਗਾ, ਉਸ ਤਰ੍ਹਾਂ ਅਸੀਂ ਕਰਾਂਗੇ ਜੀ। ਹਜੇ ਇਸ ਬਾਰੇ ਅਸੀਂ ਸੋਚਿਆ ਨਹੀਂਗਾ, ਜਿੱਦਾਂ ਮੀਟਿੰਗ ਕਰਕੇ ਗਾਹਾਂ ਵਾਲਾ ਕੰਮ ਹੋਊਗਾ ਉਸ ਤਰ੍ਹਾਂ ਅਸੀਂ ਕਰ ਲਾਂਗੇ ਜੀ।
ਅਣਮਿੱਥੇ ਸਮੇਂ ਦੇ ਲਈ ਬੈਠੇ ਰਹੋਗੇ?
ਨਹੀਂ, ਹਜੇ ਤਾਂ ਸਾਡੀ ਇਸ ਬਾਰੇ ਕੋਈ ਗੱਲ ਨਹੀਂ ਹੋਈ। ਹਜੇ ਤਾਂ ਅਸੀਂ ਸਰਕਾਰ ਨੂੰ ਸੁੱਤੀ ਪਈ ਨੂੰ ਜਗਾਇਆ, ਦਿਖਾਇਆ ਵੀ ਭਾਈ ਵੀ ਜਾਗ ਜੋ, ਵੀ ਜਿਹੜੇ ਬੰਨ ਟੁੱਟੇ ਸੀ, ਜਿਹੜੇ ਆਲਾ ਅਫਸਰ ਉੱਥੇ ਆਏ ਆ ਤੇ ਉਹਨਾਂ ਨੂੰ ਪਤਾ ਨਹੀਂ ਸੀ ਕਿ ਬੰਨ ਟੁੱਟੇ ਹੋਏ ਆ, ਠੋਕਰਾਂ ਟੁੱਟੀਆਂ ਨੇ ਪਿੰਡਾਂ ਦੀਆਂ, ਉਹ ਕਦੋਂ ਬੰਨਣੀਆਂ ਨੇ? ਜਦੋਂ ਪਾਣੀ ਆ ਜਾਊਗਾ ਉਦੋਂ ਬੰਨਣਗੇ ਇਹ। ਸੋ ਉਹਨਾਂ ਨੂੰ ਜਗਾਉਣ ਵਾਸਤੇ ਨਾ ਵੀ ਸੁੱਤੇ ਪਏ ਨੇ, ਤਾਂ ਅਸੀਂ ਅੱਜ ਆਏ ਆਂ ਫਰੀ ਕਰਨ।
ਅੱਛਾ, ਪਿਛਲੇ ਦਿਨਾਂ ਦੇ ਵਿੱਚ ਤੁਸੀਂ ਆਪਣੇ ਆਗੂਆਂ ਦੇ ਨਾਲ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵੀ ਧਰਨੇ ਤੇ ਬੈਠੇ ਸੀ। ਉਹ ਚਿੱਪ ਵਾਲੇ ਮੀਟਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਲਾਓਗੇ ਪਿੰਡਾਂ ਦੇ ਵਿੱਚੋਂ? ਸਰਕਾਰ ਨਾਲ ਕੀ ਰਾਬਤਾ ਬਣਿਆ, ਕੋਈ ਮੀਟਿੰਗ ਫਿਕਸ ਹੋਈ?
ਬਿਲਕੁਲ, ਸਾਡੇ ਮੀਟਰ ਰੈਗੂਲਰ ਹੀ ਲੈ ਰਹੇ ਨੇ, ਅਸੀਂ ਲਾ ਲਾ ਕੇ ਰੱਖੀ, ਜਮ੍ਹਾਂ ਕਰਵਾਈ ਜਾ ਰਹੇ ਨੇੜੇ ਤੇ ਬਿਜਲੀ ਦਫ਼ਤਰਾਂ 'ਚ। ਜਿੰਨਾ ਚਿਰ ਸਰਕਾਰ ਲਾਉਣੇ ਬੰਦ ਨਹੀਂ ਕਰਦੀ, ਅਸੀਂ ਲਾਉਣੇ ਬੰਦ ਨਹੀਂ ਕਰਨੇ। ਸਰਕਾਰ ਨੂੰ ਚਾਹੀਦਾ ਵੀ ਜਿਸ ਚੀਜ਼ ਦਾ ਵਿਰੋਧ ਹੋ ਰਿਹਾ ਉਹਨੂੰ ਬੰਦ ਕੀਤਾ ਜਾਵੇ।
ਸੋ ਇਹ ਇਹ ਪ੍ਰਦਰਸ਼ਨ ਅੱਜ ਲਾਡੋਵਾਲ ਟੋਲ ਪਲਾਜ਼ੇ ਦੇ ਵੇਖਣ ਨੂੰ ਮਿਲ ਰਿਹਾ। ਕਈ ਜਿਹੜੇ ਕਿਸਾਨ ਜਥੇਬੰਦੀਆਂ ਨੇ ਉਹ ਇੱਥੇ ਲਾਡੋਵਾਲ ਟੋਲ ਪਲਾਜ਼ੇ ਤੇ ਪ੍ਰੋਟੈਸਟ ਕਰ ਰਹੀਆਂ ਨੇ ਔਰ ਇਹਨਾਂ ਦਾ ਆਖਣਾ ਹੈ ਕਿ ਹਜੇ ਅਗਲੀ ਮੀਟਿੰਗ ਇੱਥੇ ਹੀ ਹੋਵੇਗੀ ਇਹਨਾਂ ਦੀ, ਔਰ ਇਹ ਅਣਮਿੱਥੇ ਸਮੇਂ ਦੇ ਲਈ ਹੀ ਇਹਨੂੰ ਸਮਝਿਆ ਜਾਵੇ ਕਿ ਇਸ ਟੋਲ ਪਲਾਜ਼ੇ ਤੇ ਇਸੇ ਤਰ੍ਹਾਂ ਬੈਠਣਗੇ, ਕਿਉਂਕਿ ਕਈ ਤਰ੍ਹਾਂ ਦੀਆਂ ਮੰਗਾਂ ਨੇ, ਚਾਹੇ ਰਾਹੋਂ ਰੋਡ ਦੀ ਗੱਲ ਕਰੀਏ ਸੜਕਾਂ ਦੀ, ਚਾਹੇ ਉਹ ਸਤਲੁਜ ਦਰਿਆ ਦੇ ਬੰਨਾਂ ਦੀ ਗੱਲ ਕਰੀਏ। ਔਰ ਗੱਡੀਆਂ ਜਿਹੜੀਆਂ ਨੇ ਬਿਲਕੁਲ ਫ੍ਰੀ ਨਿਕਲ ਰਹੀਆਂ ਨੇ, ਕੋਈ ਵੀ ਟੋਲ ਭਰ ਕੇ ਕੋਈ ਗੱਡੀ ਇੱਥੋਂ, ਕਿਉਂਕਿ ਬੈਰੀਕੇਡ ਜਿੰਨੇ ਵੀ ਹੈ ਟੋਲ ਪਲਾਜ਼ੇ ਤੋਂ ਉਹ ਚੱਕ ਦਿੱਤੇ ਗਏ ਨੇ। ਟੋਲ ਬੈਰੀਅਰ ਨੂੰ ਚੱਕਣ ਤੋਂ ਬਾਅਦ ਜਿਹੜੇ ਕੈਬਿਨ ਹੈ, ਕੈਬਿਨ ਦੇ ਵਿੱਚ ਕੋਈ ਵੀ ਮੁਲਾਜ਼ਮ ਟੋਲ ਕਰਮਚਾਰੀ ਨਹੀਂ ਬੈਠਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਕਿਸਾਨਾਂ ਦਾ ਆਖਣਾ ਹੈ ਕਿ ਜੇ ਮੰਗਾਂ ਨਾ ਮੰਨੀਆਂ ਗਈਆਂ ਤਾਂ ਇਸੇ ਤਰ੍ਹਾਂ ਇਹ ਪ੍ਰਦਰਸ਼ਨ ਚੱਲਦਾ ਰਹੇਗਾ। ਮੈਂ ਆਪਣੇ ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਫੇਰ ਹਾਜ਼ਰ ਹੋਵਾਂਗਾ। ਇਜਾਜ਼ਤ ਦਿਓ ਇਹਨਾਂ ਤਸਵੀਰਾਂ ਦੇ ਨਾਲ।